ਮੈਨੂੰ ਬੜੀ ਦੇਰ ਬਾਅਦ ਮੌਕਾ ਮਿਲਿਆ ਹੈ ਕਿ ਮੈਂ ਇਹੋ ਜਿਹੇ ਸੂਖਮ ਵਿਸ਼ੇ ਵਾਲੀ ਫਿਲਮ ਦੇ ਵਿੱਚ ਕੰਮ ਕੀਤਾ ਹੈ। ਔਰ ਜਿਸ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਹਾਂ, ਖਾਸ ਕਿਸਮ ਦੀ ਸਾਡੇ ਅੰਦਰ ਉਥਲ-ਪੁਥਲ ਚੱਲਦੀ ਰਹਿੰਦੀ ਹੈ, ਜਿਹੜੀ ਸਾਨੂੰ ਕਿਤੇ ਨਾ ਕਿਤੇ ਹੰਕਾਰ ਵੱਲ ਖਿੱਚ ਕੇ ਲੈ ਜਾਂਦੀ ਹੈ ਜਾਂ ਐਸੀ ਤਬਾਹੀ ਵੱਲ ਖਿੱਚ ਕੇ ਲੈ ਜਾਂਦੀ ਹੈ ਜਿੱਥੇ ਸਾਡਾ ਜੀਵਨ ਔਰ ਆਉਣ ਵਾਲੀਆਂ ਪੀੜ੍ਹੀਆਂ ਦਾ ਜੀਵਨ ਬਹੁਤ ਹੀ ਖਤਰਨਾਕ ਹੋਣ ਵੱਲ ਵੱਧ ਰਿਹਾ। ਪਰ ਜਸ ਗਰੇਵਾਲ ਵਰਗਾ ਨਿਰਦੇਸ਼ਕ, ਰਾਈਟਰ ਉਹੋ ਜਿਹੇ ਸਮਿਆਂ ਦੇ ਵਿੱਚ ਕੁਝ ਇਸ ਕਿਸਮ ਦੇ ਹਵਾ ਦੇ ਬੁੱਲੇ, ਇਹੋ ਜਿਹੇ ਜਾਂ ਮੁਹੱਬਤ ਦੀਆਂ ਬਾਰਿਸ਼ਾਂ ਦੇ ਕਿਣਮਿਣ ਸਾਡੇ ਉੱਤੇ ਕਰ ਦਿੰਦਾ ਹੈ ਤੇ ਸਾਨੂੰ ਸੂਖਮ ਕਰਦਾ ਅੰਦਰੋਂ, ਸਾਨੂੰ ਅੰਦਰੋਂ ਸੂਖਮ ਬਣਾ ਦਿੰਦਾ ਹੈ, ਜਿਹੜਾ ਸਾਡੇ ਅੰਦਰ ਇਹ ਗੱਲ ਭਰ ਦਿੰਦਾ ਹੈ ਕਿ ਖੂਨ ਦੇ ਰਿਸ਼ਤਿਆਂ ਤੋਂ ਉੱਪਰ ਜਿਹੜੀ ਅੱਗੇ ਗੱਲ ਉਹ ਤੁਹਾਡੇ ਮੋਹ ਦੀ ਹੈ, ਤੁਹਾਡੇ ਪਿਆਰ ਦੀ ਹੈ, ਜਿਹੜੀ ਤੁਹਾਨੂੰ ਇਨਸਾਨੀਅਤ ਬਣਨ ਵੱਲ ਅੱਗੇ ਕਦਮ ਤੋਰ ਦੇਗੀ। ਪੰਜ ਦਸ ਨਹੀਂ, ਤੁਸੀਂ ਇੱਕ ਆਪਣੀ ਐਸੀ ਮੰਜ਼ਿਲ ਤੇ ਪਹੁੰਚ ਜਾਓਗੇ ਜਿੱਥੇ ਤੁਹਾਨੂੰ ਕੋਈ ਬੇਗਾਨਾ ਨਹੀਂ ਲੱਗੇਗਾ, ਜਿੱਥੇ ਤੁਸੀਂ ਊਚ ਨੀਚ ਨੂੰ ਭੁੱਲ ਜਾਓਗੇ, ਜਿੱਥੇ ਤੁਹਾਡੇ ਇਕਨੋਮਿਕਲ ਸਟੇਟਸ ਨੇ ਕਿ ਮੇਰੇ ਕੋਲੇ ਪਤਾ ਨਹੀਂ ਕੀ ਹੈ, ਉਹਦੇ ਕੋਲੇ ਹੈ ਨਹੀਂ, ਉਹਨਾਂ ਨੂੰ ਚੀਜ਼ਾਂ ਨੂੰ ਭੁੱਲ ਜਾਓਗੇ ਤੇ ਮਨੁੱਖੀ ਜ਼ਿੰਦਗੀ ਦੀ ਜੋ ਅਹਿਮੀਅਤ ਹੈ ਉਹਨੂੰ ਪਹਿਚਾਨ ਜਾਓਗੇ। ਸੋ ਮੈਂ ਆਪਣੇ ਵੱਲੋਂ ਸੱਚਮੁੱਚ ਜਸ ਤੇਰਾ ਬਹੁਤ ਬਹੁਤ ਧੰਨਵਾਦ ਕਿ ਤੂੰ ਮੈਨੂੰ ਇਸ ਫਿਲਮ ਦੇ ਵਿੱਚ ਸ਼ਾਮਲ ਕੀਤਾ। Thank you very much.